ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜ਼ੀ ਸੂਈ ਜਰਸੀ ਤੁਹਾਨੂੰ ਦਿਖਾਵਾਂਗੇ। ਤੇ ਆਹ ਜਿਹੜਾ ਬੱਚਾ ਇਹਦੇ ਮਗਰ, ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਹੈ, ਬਿਲਕੁਲ ਤਾਜ਼ੀ ਸੂਈ ਹੈ ਜਿਹੜੀ ਤੇ ਥੱਲੇ ਵੀ ਚੰਗੀ ਤਿਆਰ ਹੋਈ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਕਿਰਪਾ ਮਹਾਰਾਜ ਜੀ, ਬਹੁਤ ਵਧੀਆ, ਠੀਕ ਠਾਕ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ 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 ਵੀਰ ਜੀ, ਉਹ ਬੜੇ ਫੋਨ ਆਏ ਸਗੋਂ ਜਦੋਂ ਗੱਭਣ ਪੈਂਦੇ ਮੈਂ ਭਾਈ ਸਾਹੀਵਾਲ ਵੀਰ ਜੀ, ਬੜਾ ਫੋਨ ਆਇਆ ਉਹਦਾ।
ਵੇਖ ਗਿਆ ਮਾਲ ਉਦਣ ਵਾਲਾ ਫਿਰ? ਹਾਂਜੀ ਹਾਂਜੀ, ਠੀਕ ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਹੈ।
ਹਾਂਜੀ ਵੀਰ ਜੀ।
ਤੇ ਉਦਣ ਇੱਕ ਸਾਹੀਵਾਲ ਤੇ ਐਰ ਸ਼ਹਿਰ ਚੰਗੇ ਦੁੱਧ ਵਾਲੀ ਪਾਈ ਸੀ
ਹਾਂਜੀ, ਮੰਨ ਲਓ ਵੀਰ ਜੀ ਬਹੁਤ ਜ਼ਿਆਦਾ ਹੀ ਫੋਨ ਆਇਆ, ਉਹ ਅਜੇ ਤੱਕ ਵੀ ਫੋਨ ਆਉਣ ਡੇ ਉਹਦੇ।
ਤੇ ਅੱਜ ਇੱਕ ਚੰਗੇ ਦੁੱਧ ਵਾਲੀ ਜਰਸੀ ਫਿਰ।
ਜਰਸੀ ਜਰਸੀ ਵੀਰ ਜੀ, ਰਾਤ ਸੂਈ ਜੀ ਬਾਰਾਂ ਵਜੇ।
ਅੱਛਾ
ਹਾਂਜੀ, ਬਾਰਾਂ ਵਜੇ ਨਾਲ ਸੂਈ ਤੇ ਕੋਈ ਦੋ ਦੋ ਢਾਈ ਵਜੇ ਨੇ ਜੇਰ ਪਾਤੀ।
ਅੱਛਾ, ਆਹ ਜੇਰ ਦੇਖ ਸਕਦੇ ਨੇ, ਪ੍ਰੋਪਰ ਜਿਹੜੀ ਪਾਤੀ ਆ ਤੇ ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਤਿਆਰ ਹੋਈ।
ਚਵਾ ਚੂ ਓਕੇ ਨਿਕਲਿਆ ਵੀਰ ਜੀ ਪੂਰਾ?
ਵਧੀਆ ਵੀਰ ਜੀ, ਵਧੀਆ ਚਵਾਜੂ, ਠੰਡੀ ਠੰਡੀ ਬੜੀ ਹੈ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ। ਤੇ ਉਸ ਤਰ੍ਹਾਂ ਠੰਡੀ ਤੇਰੀ ਪੂਰੀ?
ਠੰਡੀ ਵੀਰ ਜੀ, ਠੰਡੀ। ਆਪਾਂ ਜਦੋਂ ਰਾਤ ਸੂਈ ਨਾ ਬਾਰਾਂ ਕੁ ਵਜੇ ਨਾ, ਉਦੋਂ ਆਪਾਂ ਕੋਈ ਤਿੰਨ ਤਿੰਨ ਚਾਰ ਕਿਲੋ ਚੋਈ ਜੇ।
ਹਾਂਜੀ। ਅੱਛਾ, ਅਜੇ ਇੱਕੋ ਹੀ ਚਵਾਈ ਹੋਈ ਹੈ ਹਨਾ?
ਹਾਂਜੀ, ਉਦੋਂ ਆਪਾਂ ਹਾਂਜੀ, ਇੱਕ ਚਵਾਈ ਹੋਈ ਹੈ ਤੇ ਇੱਕ ਹੁਣ ਆਪਾਂ ਕਰਾਂਗੇ।
ਠੀਕ ਹੈ, ਚਲੋ ਖੋਲੋ। ਹਾਂ, ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਜੇ ਹਿਸਾਬ ਨਾਲ ਬਰੀਡ ਆ, ਇਹ ਇੱਧਰ ਦੀ ਪੰਜਾਬ ਵਾਲੀ ਜਰਸੀ ਆ, ਉਧਰ ਦੀ ਨਹੀਂ ਆ।
ਹਾਂਜੀ,
ਤੇ ਦੁੱਧ ਤੇ ਮੇਰੇ ਹਿਸਾਬ ਨਾਲ ਕੋਈ ਸਤਾਰਾਂ ਅਠਾਰਾਂ ਕਿਲੋ ਚੋਣਾ ਚਾਹੀਦਾ ਜੇ ਹਿਸਾਬ ਨਾਲ ਤਿਆਰ ਹੋਈ ਆ।
ਠੀਕ ਆ।
ਭਾਵੇਂ ਜੇ ਕੋਈ ਚੰਗੀ ਸੇਵਾ ਕਰੇ, ਭਾਵੇਂ ਕੋਈ ਵੱਧ ਵੀ ਚੋਵੇ।
ਤੋਰੋ ਹਾਂ ਕਰੀ ਨੂੰ। ਤੇ ਬੱਚਾ ਕੀ ਇਹਦੇ ਮਗਰ?
ਬੱਚਾ ਵੀ ਜੀ ਬੱਚਾ ਆ ਗਿਆ ਜੀ।
ਇਹਦੇ ਮਗਰ ਬੱਚਾ ਜੀ।
ਹਾਂਜੀ ਹਾਂਜੀ।
ਚਲੋ ਤੋਰੋ ਹਾਂ ਕਰੀ ਨੂੰ।
ਇੱਧਰ ਦੀ ਸਮਝੀ ਵੀਰ ਜੀ ਕੋਈ ਪੰਜਾਬ ਵਾਲੀ।
ਪੰਜਾਬ ਵਾਲੀ ਜਰਸੀ ਆ, ਕੱਦ ਕਾਠ ਵੀ ਚੰਗਾ ਵਾ, ਬਾਕੀ ਤਾਜੀ ਸੂਈ ਆ, ਗਾਂ ਵੀ ਚੰਗੀ ਤਿਆਰ ਹੋਈ ਆ ਤੇ ਪਛਾਣ ਵੀ ਚੰਗੀ ਤਿਆਰ ਹੋਈ ਆ।
ਠੰਡੀ ਠੰਡੀ ਹੈ ਜੀ।
ਆਹ ਦੇਖ ਸਕਦੇ ਜੀ,
ਐ ਵੀਰ ਜੀ ਚੌਰਸ ਹਵਾਨਾ ਜੀ, ਕੋਈ ਭਲ।
ਕਾਫੀ ਪਿਆਰੀ ਤਿਆਰ ਹੋਈ ਜੀ।
ਹਾਂਜੀ ਹਾਂਜੀ, ਕੋਈ ਭਲ ਭੁੱਲ ਨਹੀਂ ਹੈ।
ਤੇ ਆ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਠੀਕ ਹੈ ਜੀ।
ਠੰਡੀ ਧੀਰੀ ਆ ਵੀਰ ਜੀ।
ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ, ਬਾਕੀ ਠੰਡੇ ਧੀਰੇ ਪਸ਼ੂ ਦਾ ਜਿਹੜਾ ਵਾਧਾ ਹੁੰਦਾ ਵਾ।
ਹਾਂਜੀ ਵੀਰ ਜੀ, ਰਾਤੀ ਸੂਈ ਆ ਤੇ ਕੋਈ ਪਰਵਾਹ ਨਹੀਂ, ਉਹਨੂੰ ਬੱਚਾ ਅੰਦਰ ਹੀ ਹੈ।
ਠੀਕ ਆ, ਚਲੋ ਲੈ ਜਾਓ ਇੱਕ ਵਾਰੀ ਫਿਰ।
ਹਾਂਜੀ
ਨੇ ਆਪੇ ਹੀ ਆਪਣੇ ਬੱਚੇ ਕੋਲ ਪਹੁੰਚ ਜਾਣਾ। ਚਵਾ ਦਿਖਾ ਦਈਏ ਵੀਰ ਜੀ ਇਹਦਾ ਇੱਕ ਵਾਰੀ।
ਹਾਂਜੀ ਹਾਂਜੀ ਵੀਰ ਜੀ, ਮਾਰ ਦਿੰਦੇ ਧਾਰ।
ਬਾਕੀ ਗਾਂ ਨੂੰ ਵੀ ਚੰਗੀ ਬਣੀ ਆ, ਪਛਾਣ ਨੂੰ ਵੀ ਚੰਗੀ ਬਣੀ ਆ। ਜਰਸੀਆਂ ਦੇ ਹਿਸਾਬ ਨਾਲ ਜਿਹੜਾ ਵਾ ਕੱਦ ਕਾਠ ਵੀ ਚੰਗਾ ਵਾ।
ਬਾਕੀ ਤੇ ਵੀਰ ਜੀ ਜਦੋਂ ਸੂਈ ਉਦੋਂ ਤਾਂ ਬੈਠਾ ਨਹੀਂ ਜਾਂਦਾ, ਉਦੋਂ ਬਹੁਤ ਜ਼ਿਆਦਾ ਫਸੀ।
ਠੀਕ ਆ।
ਹਾਂਜੀ ਹਾਂਜੀ
ਹੁਣ ਇਹ ਆ ਕਿ ਥੋੜੀ ਜਿਹੀ ਹੌਲੀ ਵੀਰ ਜੀ ਉਹਨਾਂ ਨੇ ਪਹਿਲਾਂ ਕਰ ਲਈ ਸੀ, ਤੇ ਜੇ ਬੱਚੇ ਨੂੰ ਵੀ ਦੁੱਧ ਚੁੰਘਣ ਦੀ ਜਾਚ ਨਹੀਂ ਆ ਪੂਰੀ। ਪਸਮ ਕੇ ਥਣ ਦੇਖ ਸਕਦੇ ਜੀ, ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ ਜਿਹੜਾ, ਤੇ ਹਵਾਨਾ ਓਨਾ ਹੀ ਗਾਂਹ ਨੂੰ ਆ ਤੇ ਓਨਾ ਹੀ ਪਛਾਣ ਨੂੰ ਆ ਜਿਹੜਾ।
ਹਾਂਜੀ।
ਬਾਕੀ ਹੈਗੀ ਪੂਰੀ ਠੰਡੀ ਧੀਰੀ ਆ,
ਚਵਾ ਵਧੀਆ ਜੀ, ਮੋਟਾ ਥੋੜੀ ਭੱਜਦੀ ਹੈ ਨਾ।
ਤੇ ਕੁਛ ਕੁਛ ਭਲਾ ਵੀ ਹੈਗੀ ਆ ਹਵਾਨੇ ਤੇ। ਹਾਂ ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਵੀਰ ਜੀ ਵੇਖ ਲਓ, ਵੱਡੀ ਜੀ ਜਰਸੀ,
ਹਾਂਜੀ,
ਮੁੱਲ ਤਾਂ ਕਰ ਲਈਏ ਕੋਈ ਪੈਂਹਠ ਹਜ਼ਾਰ ਰੁਪਈਆ
ਨਹੀਂ ਜਾਇਜ਼ ਜਿਹਾ ਕਰੀਏ ਕਿ ਜੈਸ ਨੋ ਹੀ ਕਰੀਏ, ਜੇ ਤਾਂ ਹਰੇ ਲਈ ਤੁਸੀਂ ਕਰਦੇ ਹੁੰਦੇ ਜੇ।
ਮੁੱਲ ਵੀ। ਹਾਂਜੀ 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 ਹਾਂਜੀ। ਮੁੱਲ ਵੀਰ ਜੀ ਇਹਦਾ ਪਚਵੰਜਾ ਹਜ਼ਾਰ ਆ।
ਅੱਛਾ
ਜਿਹੜੀ ਵੀਰ ਜੀ ਜੈਸ ਨੂੰ ਆਪਾਂ ਵੀਰ ਜੀ ਛੱਡਣ ਛਡਾਉਣਾ, ਇਹ ਆਪਾਂ ਦੇ ਦੇਣ ਵੀਰ ਜੀ ਪੰਜਾਹ ਹਜ਼ਾਰ ਦੀ ਦੇਵਾਂਗੇ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾਟ ਥੋੜੀ ਬਹੁਤੀ ਵਿੱਚੋਂ ਕਰ ਦੋਗੇ।
ਹਾਂਜੀ ਵੀਰ ਜੀ, ਪੰਜਾਹ ਪੰਜਾਹ ਹਜ਼ਾਰ ਦੀ ਵੀਰ ਜੀ, ਉਹ 'ਚ ਇੱਕ ਹਜ਼ਾਰ ਰੁਪਇਆ ਮਾਨਤਾਨ ਕਰਾਂਗੇ, ਉਣੰਜਾ ਹਜ਼ਾਰ ਦੀ ਵੀਰ ਜੀ।
ਅੱਛਾ, ਠੀਕ ਹੈ ਜੀ,
ਹਾਂਜੀ ਵੀਰ ਜੀ, ਇਹ ਜੈ ਜੈਸ ਨੋ ਹੀ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਤਾਜੀ ਸੂਈ ਆ, ਇਹ ਪਾਸ ਹੀ ਕਰ ਹੋਣੀ ਆ, ਪਾਸ ਕਰਕੇ ਖੜੇ ਕੋਈ ਆਪਣੀਆਂ ਧਾਰਾਂ ਮਾਰ ਕੇ ਚੰਗੀ ਤਰ੍ਹਾਂ ਆਪਣੀ ਤਸੱਲੀ ਕਰਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।